ਉਹ ਕਾਲਰ ਤੋਂ ਫੜਦਾ ਕਮੀਜ਼ ਗੋਰੀਏ ਨੀ, ਜਿਹਨੂੰ ਸਿਰਾ ਕਹਿੰਦੇ ਉਹ ਚੀਜ਼ ਗੋਰੀਏ, ਚੀਜ਼ ਗੋਰੀਏ। ਹਾਏ ਮਿੱਤਰਾਂ ਨੂੰ ਹੈਬਿਟ ਐ ਗਵਾਂਢੀ ਨੀ, ਭੁੱਲ ਜਾਵਾਂ ਛੇਤੀ ਮੈਂ ਤਮੀਜ਼ ਗੋਰੀਏ।
ਪੈ ਗਈ ਬਾਈ, ਕਰ ਗੱਲ।
ਲਾਓ ਸਾਹਮਣੇ ਦਾ ਕਹਿੰਦੇ ਦੀਪੂ ਨਾਮ ਹੈ ਤੇ ਸਾਬੂਆਣਾ ਪਿੰਡ ਆ। ਉਧਰਲੇ ਪਾਸੇ ਚਾਰ ਆਫੀਆ। ਪਹਿਲੀ ਕਬੱਡੀ ਕਹਿੰਦੇ ਦੇਖਣਾ ਵੀ ਤੀਹਾਂ ਸੈਕਿੰਡਾਂ ਨੇ ਫੈਸਲਾ ਕਰਨਾ ਵੀ ਪਹਿਲਾ ਡੇਢ ਅੰਕ ਕਿਹਦੇ ਵੰਡੀ ਆਉਂਦਾ। ਆਓ ਸਾਹਮਣੇ ਵੇਖਣਾ ਵੀ ਦੀਪੂ ਭੱਜਿਆ ਸਾਬੂਆਣਾ ਪਿੰਡ ਆ ਕਹਿੰਦੇ ਮੁੰਡੇ ਦਾ, ਤੇ ਵੱਡਾ ਮਾਣ ਕੀਤਾ ਅੱਜ ਖੇਡਣਾ ਤੇ ਤਕੜੇ ਪੁਆਇੰਟ ਦਾ ਵਾਧਾ ਵੀ ਜਿਹੜਾ ਕਹਿੰਦੇ ਧਾਵੀ ਦੇ ਕਰ ਦਿੱਤਾ।
ਆਪਣਾ ਕਿਹੜਾ ਚੈਨਲ ਆ?
A M T V.
ਹੈ
ਲਓ ਸਾਹਮਣੇ ਕਬੱਡੀ ਪੈ ਗਈ ਹੈ। ਇੱਕ ਕੰਨੀ ਦੇ ਉੱਪਰ ਕਹਿੰਦੇ ਗੁਰੂ ਦਾ ਖਾਲਸਾ ਲੱਗਿਆ ਹੋਇਆ
ਕਿਹੜਾ ਚੈਨਲ?
A M T V.
ਤੇ ਪੈਂਦੀ ਕਬੱਡੀ ਹੈ।
ਡੀਐਮ A M TV.
A M.
ਜਾਫੀ ਤਿਆਰ ਹੈ, ਆਓ ਚਾਰੇ ਤਿਆਰ ਬਰ ਤਿਆਰ ਹੈ।
ਆਪਣਾ ਕੀ ਨਾਂ ਸੀਗਾ?
A M T V live twenty four, R K G live.
ਲੱਗਿਆ ਹੈ ਸਿੰਘ ਸਰਦਾਰ, ਉਧਰਲੇ ਪਾਸੇ ਵੇਖਣਾ ਲੱਗਿਆ ਜ਼ੋਰ, ਤੀਹਾਂ ਸੈਕਿੰਡਾਂ ਦਾ ਸਮਾਂ ਬੀਤਦਾ।
ਲਓ ਇੱਧਰ ਕਹਿੰਦੇ ਵੱਖ-ਵੱਖ ਚੈਨਲਾਂ ਤੇ ਕਹਿੰਦੇ ਅੱਜ ਦਾ ਮੇਲਾ ਜੋ ਲਾਈਵ ਚੱਲ ਰਿਹਾ, ਏਐਮ ਟੀਵੀ ਚੈਨਲ ਵਾਲੇ ਵੀ ਵਿਸ਼ੇਸ਼ ਤੌਰ ਤੇ ਅੱਜ ਦਾ ਮੇਲਾ ਲਾਈਵ ਕਰ ਰਹੇ ਨੇ। ਦੋਦੇ ਵਾਲਾ ਹੋਰ ਨੇੜੇ ਮੁੰਡੇ ਦੇ ਇੱਕ ਪਾਸੇ ਕਹਿੰਦੇ ਬੁੱਟਰ ਦੋਦੇ ਪਿੰਡ ਵਾਲਾ ਖੜਾ ਮੇਰੇ ਵੀਰੋ, ਕੌਣ ਜੱਫਾ ਲਾਵੇਗਾ? ਲਵੀ ਦੋਦੇ ਦੀ ਧਰਤੀ ਦਾ, ਪਰ ਜੋ ਟੈਕਨੀਕਲ ਪੁਆਇੰਟ ਉਹ ਰੇਡਰ ਨੂੰ ਦਿੱਤਾ ਗਿਆ। ਜੇ ਘੇਰੀ ਟੁੱਟ ਜੇ ਤੇ ਦਸ ਕਿੰਨੇ ਸਕਿੰਟ? ਹਾਂ ਵਿਚਕਾਰੋਂ
ਲਓ ਸਾਹਮਣੇ ਵੇਖਣਾ ਵੀ ਗੰਜੂ ਦੀ ਕਬੱਡੀ ਪੈ ਗਈ ਆ।
ਜੇ ਕੰਨੀ ਤੋਂ ਦੋ ਵਾਰੀ ਟੁੱਟੇ ਤੇ ਵਿਚਕਾਰੋਂ ਇੱਕ ਵਾਰੀ ਜੇ ਟੁੱਟ ਜੇ ਤੇ ਨੰਬਰ ਰੇਡਰ ਦਾ। ਲਾ ਇਸ ਵੇਲੇ ਇੱਥੇ ਰੱਖ, ਆਹ ਬੱਲੇ ਬੱਲੇ ਬੱਲੇ, ਆਹ ਉੱਥੇ ਰੱਖ। ਇਹੋ ਜਿਹੀ ਧੁੱਪ ਨਿਕਲੀ ਹੋਵੇ ਤੇ ਬਗਾਨੇ ਪੁੱਤ ਦੀ ਧੌਲ ਵੱਜੀ ਹੋਵੇ ਤੇ ਧਰਤੀ ਵਸਾਰ ਵਰਗੀ ਦੀਦੀ ਹੈ। ਲਓ ਨੰਬਰ ਲੈ ਕੇ ਗੋਰੇ ਵਾਲੀ ਹੈ ਗੰਜੂ ਭਲਵਾਨ ਆਪਣੇ ਪਾਲਿਆ ਮੇਰੇ ਮਿੱਤਰੋ। ਆਹ ਨੌਜਵਾਨ ਕਹਿੰਦੇ ਦੋਦੇ ਵਾਲਾ, ਕਹਿੰਦੇ ਮੇਰਾ ਖਿਆਲ ਵੀ ਹਾਂ ਕੰਨੀ ਤੋਂ ਦੋ ਵਾਲੀ ਬਾਈ ਪਹਿਲਾਂ ਬੋਲਿਆ, ਵਿਚਕਾਰੋਂ ਇੱਕ ਵਾਰੀ ਹੁੰਦਾ ਹੈ ਜੋ ਕਬੱਡੀ ਦੇ ਰੂਲ ਨੇ। ਸਾਡੇ ਗੱਬਰ ਬਰਾੜ ਜੀ ਬੈਠੇ ਐ। ਲਓ ਸਾਹਮਣੇ ਦੋਦੇ ਵਾਲਾ ਨੌਜਵਾਨ ਖਿਡਾਰੀ, ਆਹ ਦੇਖਣਾ ਵੀ, ਪਰ ਨੰਬਰ ਲੈ ਕੇ ਧਾਵੀ ਆਪਣੇ ਪਾਲੇ, ਤਾਂ ਵੀ ਰੇਡਰ ਆ ਜਾਂਦਾ ਹੈ।
ਸਾਹਮਣੇ ਚਾਰ ਜਾਫੀ ਆ। ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਆ, ਚਾਰਾਂ ਦੀ ਘੁੰਮਦੀ ਹੋਈ ਚੈਨ ਆ। ਆਓ ਗੁਰੂ ਦਾ ਖਾਲਸਾ ਕਹਿੰਦੇ ਸਾਹਮਣੇ ਹੋ ਗਿਆ। ਇੱਕ ਪਾਸੇ ਅਰੇ ਆ ਖਿੜਕੀਆਂ ਵਾਲਾ। ਆਓ ਤਕੜੇ ਪੁਆਇੰਟ ਦਾ ਵਾਧਾ ਵੀ ਜਿਹੜਾ ਕਿਤੇ ਮੁੰਡਾ ਕਰ ਗਿਆ ਤੇ ਕਬੱਡੀ ਪਾਉਣ ਲਈ ਮੁੰਡਾ ਜਿਹੜਾ ਕਹਿੰਦੇ ਵੀ ਫੇਰ ਅੱਗੇ ਵੱਲ ਵਧਿਆ। ਇੱਕ ਕੰਨੀ ਦੇ ਉੱਪਰ ਕਹਿੰਦੇ ਦੋਦੇ ਵਾਲਾ ਲੱਗਿਆ ਹੋਇਆ ਦੁਨੀਆ ਸਰਨਾਮੇ ਪੁੱਛਦੀ ਆ ਦੋਦੇ ਵਾਲੇ ਮੁੰਡਿਆਂ ਦੇ। ਕਦੇ ਕਿਤੇ ਰੁਪਿੰਦਰ ਦੇ ਚਰਚੇ ਹੁੰਦੇ ਆ, ਕਦੇ ਕਿਤੇ ਸੰਦੀਪ ਘੋੜੇ ਦੇ ਚਰਚੇ ਹੁੰਦੇ ਆ, ਤੇ ਉਹਨਾਂ ਦਾ ਪੇਂਡੂ ਮੁੰਡਾ ਕਿਤੇ ਟਰਾਈ ਕਰਦਾ ਤੇ ਪੁਆਇੰਟ ਜਿਹੜਾ ਕਿਤੇ ਧਾਵੀ ਨੇ ਜੋੜ ਦਿੱਤਾ। ਤੇ ਕਬੱਡੀ ਪਾਉਣ ਲਈ ਆਹ ਮੁੰਡਾ ਕਿਤੇ ਸੂਰੇ ਵਾਲੇ ਪਿੰਡ ਦਾ ਵਧਿਆ।
ਲਓ ਕਹਿੰਦੇ ਸੂਰੇ ਵਾਲਾ ਪਿੰਡ ਹੈ ਗੰਜੂ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਜਾਫੀ ਕੇਸਾ ਧਾਰੀ ਗੱਭਰੂ ਕਰਦਾ ਕੋਸ਼ਿਸ਼ ਡੱਕ ਲੈਣ ਦੀ, ਪਰ ਸੂਰੇ ਵਾਲੀ ਕਹਿੰਦੇ ਗੰਜੂ ਨੰਬਰ ਦਾ ਵਾਅਦਾ ਕਰ ਗਿਆ। ਗੇਨ ਘੱਟ ਕਰੋ ਜੀ ਸਾਊਂਡ ਮਾਸਟਰ, ਜਿਹੜੀ ਹੰਮ ਆ ਰਹੀ ਇਹਨੂੰ ਬੰਦ ਕਰੋ ਮੇਰਾ ਵੀਰ। ਤੁਹਾਡਾ ਬਹੁਤ ਧੰਨਵਾਦ ਹੈ। ਕੱਲੀ ਕੱਲੀ ਗੱਲ ਦੀ ਸਮਝ ਪਵੇ, ਆਹ ਦਰਸ਼ਕਾਂ ਨੂੰ ਪਤਾ ਲੱਗੇ ਵੀ ਕਿਹੜੇ ਪਿੰਡ ਦਾ ਮੁੰਡਾ ਕਬੱਡੀ ਪਾ ਰਿਹਾ ਹੈ। ਇਸ ਲਈ ਦੀਪੂ ਨੌਜਵਾਨ ਰੇਡ ਪਾ ਰਿਹਾ ਹੈ। ਦੋਦੇ ਵਾਲਾ ਕਹਿੰਦੇ ਲਵਲੀ ਆਹ ਕਰਦਾ ਦੋ ਹੱਥ, ਪਰ ਨੰਬਰ ਕਹਿੰਦੇ ਧਾਵੀ ਦਾ, ਨੰਬਰ ਕਹਿੰਦੇ ਰੇਡਰ ਦੇ ਖਾਤੇ ਹੈ। ਜੱਟ ਸਿੰਘ ਵਾਲਾ ਤੇ ਚੱਕ ਸੈਦੋਕੇ। ਅਗਲੇ ਮੈਚ ਦੇ ਲਈ ਸਾਡਾ ਰਿੰਕੂ ਜੋੜ ਕੇ ਅਰਪਣ ਵਾਲੇ ਮੈਚ ਦੇ ਉੱਪਰ ਆਵੇਗਾ। ਵਾਰੀ ਵਾਰੀ ਤੁਹਾਡੇ ਚਰਨਾਂ 'ਚ ਹਾਜ਼ਰੀ, ਫਿਰ ਪਾਰਲ ਸ਼ਰਮਾ ਜੀ, ਫਿਰ ਰੇਸ਼ਮ ਲੰਮੀ, ਅਰਪਣ, ਸਾਰਿਆਂ ਦਾ ਧੰਨਵਾਦ।
ਲਾਜੀ ਬੇਨਤੀ ਹੈ, ਜਿਹੜੇ ਐਕਸਟਰਾ ਖਿਡਾਰੀ ਆ ਵੀਰੇ ਧਿਆਨ ਦੇ ਦੇਣਗੇ। ਵੀਰੇ ਇੱਧਰ ਬਾਕਸਾਂ ਦੇ ਵਿੱਚ ਖੜੋ ਜੀ ਆ ਕੇ ਐਕਸਟਰਾ ਖਿਡਾਰੀ, ਬਾਅਦ ਵਿੱਚ ਪੈਰ ਦਿੱਤਾ ਜਾਊਗਾ। ਬਾਈ ਲੱਖ ਵਾਲਾ ਚਿਰ ਨਹੀਂ ਦਿੰਦਾ ਵੀ ਗੱਲ ਪੱਕੀ ਹੈ। ਲਾਓ ਸਾਹਮਣੇ ਵੇਖਣਾ, ਇਧਰਲੇ ਪਾਸੇ ਕਬੱਡੀ ਪੈਂਦੀ ਆ। ਜਾਫੀ ਕਹਿੰਦੇ ਚਾਰ ਤਿਆਰ ਬਰ ਤਿਆਰ ਆ। ਉਧਰਲੇ ਪਾਸੇ ਵੇਖਣਾ ਗੱਲਾਂ ਵੀ ਸਮੇਂ ਨੇ ਲਾਉਣੀਆਂ ਟਿਕਾਣੇ। ਆਓ ਸਾਹਮਣੇ ਵੇਖਣਾ, ਉਧਰਲੇ ਪਾਸੇ ਪੁਆਇੰਟ ਜਿਹੜਾ ਕਹਿੰਦੇ ਵੀ ਧਾਵੀ ਨੇ ਜੋੜ ਦਿੱਤਾ।
ਇਧਰ ਸਾਡੇ ਰਾਜਨੀਤੀ ਚੈਨਲ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ, ਅੱਜ ਦੇ ਟੂਰਨਾਮੈਂਟ ਨੂੰ ਲਾਈਵ ਕਰ ਰਹੇ, ਇਹਨਾਂ ਦਾ ਵੀ ਧੰਨਵਾਦ ਹੈ। ਇਸ ਇਲਾਕੇ ਦਾ ਮਾਣ ਕਬੱਡੀ ਦੇ ਪੁਰਾਣੇ ਥੰਮ ਬਾਬਾ ਪੂਰਨ ਜੀ ਅਰਨੀ ਵਾਲਾ, ਉਹ ਵੀ ਪਹੁੰਚੇ ਹੋਏ ਹੈ, ਉਹਨਾਂ ਦਾ ਵੀ ਧੰਨਵਾਦ। ਇਸ ਇਲਾਕੇ ਦੀ ਬਹੁਤ ਤਕੜੀ ਕਬੱਡੀ ਖੇਡੀ ਹੈ, ਮਾਣ ਇਸ ਇਲਾਕੇ ਦਾ ਜਿਹੜੇ ਫਾਜ਼ਿਲਕਾ ਦਾ ਦੋਦੇ ਵਾਲਾ ਲਵਲੀ ਚੁੰਬੜਦਾ ਜਾਂਦਾ, ਦੇਖ ਨਜ਼ਾਰਾ ਖੇਡ ਮੈਦਾਨ ਵਿੱਚ। ਆਓ ਟੱਕਰ ਇਸ ਵੇਲੇ ਸਿਰੇ ਦੀ ਕਿ ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਜੀ, ਘਰੋਂ ਘਰੀ ਤੁਰ ਤੇ ਸੁੱਚਾ ਤੇ ਮੱਲ ਜੀ, ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਜੀ। ਆਓ ਸ਼ੁਰੂ ਹੋ ਗਈ ਫਿਰ ਤੋਂ ਦੁੱਲੇ ਦੀ ਵਾਰ ਜੀ, ਸ਼ੁਰੂ ਹੋ ਗਈ ਫਿਰ ਤੋਂ ਦੁੱਲੇ ਦੀ ਵਾਰ ਜੀ।
ਲਾਓ ਸਾਹਮਣੇ ਵੇਖਣਾ, ਉਧਰਲੇ ਪਾਸੇ ਮੁੰਡਾ ਕਬੱਡੀ ਪਾ ਰਿਹਾ। ਆਓ ਆ ਗਿਆ ਕਹਿੰਦੇ ਗੰਜੂ ਸੂਰੇ ਵਾਲੇ ਪਿੰਡ ਦਾ। ਸਾਹਮਣੇ ਚਾਰ ਆ, ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ। ਉਧਰਲੇ ਪਾਸੇ ਟਰਾਈ ਕਹਿੰਦੇ ਵੱਡੀ ਆ, ਪਰ ਆਹ ਕਹਿੰਦੇ ਗੰਜੂ ਆ ਮੁੰਡਾ, ਇਹਦਾ ਸੂਰੇ ਵਾਲਾ ਪਿੰਡ ਆ।
ਇੱਕ ਬੇਨਤੀ ਹੈ, ਜਿਹੜੀਆਂ ਟੀਮਾਂ ਦਾ ਅਗਲਾ ਮੈਚ ਹੁੰਦਾ, ਚੱਲਦੇ ਮੈਚ ਦੇ ਦੌਰਾਨ ਉਹ ਗਰਾਊਂਡ 'ਚ ਐਂਟਰੀ ਨਾ ਕਰਿਓ ਭਰਾ ਬਣ ਕੇ ਗਾਂਹ ਤੋਂ ਬਾਹਰ ਹੀ ਵਾਰਮ ਅਪ ਹੋਣਾ।
ਇਹ ਮੈਂ ਬੇਨਤੀ ਕਰਦਾ ਜਿਹੜੇ ਵੀਰਾਂ ਦੀ ਡਿਊਟੀ ਹੈ ਗੇਟ ਦੇ ਉੱਪਰ, ਉਹਨਾਂ ਨੂੰ ਗੁਜ਼ਾਰਿਸ਼ ਹੈ ਜਦੋਂ ਮੈਚ ਚੱਲਦਾ ਹੈ ਤਾਂ ਖਿਡਾਰੀਆਂ ਨੂੰ ਜਿਹੜਾ ਇੱਥੇ ਹੀ ਰੋਕ ਕੇ ਰੱਖਿਓ ਜੇ। ਬਾਹਰ ਸੁੱਖ ਨਾਲ ਬਹੁਤ ਜਗ੍ਹਾ ਪਈ ਹੈ, ਕਿਉਂਕਿ ਦਰਸ਼ਕਾਂ ਨੂੰ ਜਦੋਂ ਇਕੱਠ ਹੋ ਜਾਂਦਾ ਹੈ ਉਦੋਂ ਫਿਰ ਦਰਸ਼ਕਾਂ ਨੂੰ ਜਿਹੜੀ ਦਿੱਕਤ ਆਉਂਦੀ ਹੈ। ਆਹ ਨੌਜਵਾਨਾਂ ਕਹਿੰਦੇ ਵੀ ਖਿੜਕੀਆਂ ਵਾਲਾ ਪਿੰਡ ਹੈ। ਇਸ ਵੇਲੇ ਕਹਿੰਦੇ ਅਜੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਕਿ ਨਾਲ ਮਾਸ ਤੇ ਦੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨ ਦੇ ਟੱਕਰ ਲੈਣੀ ਭਿੜਦੇ ਵਾਂਗਰ ਸਾਨਾ। ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਜਾਂਦੇ। ਹਿੰਦ ਪਾਕ ਦੀ ਜੰਗ ਵਰਗਾ ਤੇ ਧਰਮਿਆਂ ਮੈਚ ਵਿਖਾ ਜਾਂਦੇ, ਹਿੰਦ ਪਾਕ ਦੀ ਜੰਗ ਵਰਗਾ ਤੇ ਧਰਮਿਆਂ ਮੈਚ ਵਿਖਾ ਜਾਂਦੇ। ਮੁੰਡਾ ਪਤਲੇ ਜਿਹੇ ਸਰੀਰ ਵਾਲਾ ਹੌਲਾ ਜਿਹਾ ਕਬੱਡੀ ਪਾਉਂਦਾ ਹੋਇਆ, ਤਿੰਨ ਜਾਫੀ ਦੋਦੇ ਵਾਲੇ ਤਿਆਰ ਨੇ। ਆ ਲਵਲੀ ਦੋਦੇ ਵਾਲਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਉਸਰਿਆ ਸਾਹਣ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਹੁੰਦਾ ਵੱਲ ਠਿੱਪੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ ਕੌਡੀ ਖੇਡਣ ਦਾ। ਸੂਰੇ ਵਾਲਾ ਗੰਜੂ ਆ ਗਿਆ ਬਾਈ, ਕਰ ਗੱਲ।
ਆਓ ਸੂਰੇ ਵਾਲਿਆ ਕਹਿੰਦੇ ਗੰਜੂ ਆ ਗਿਆ। ਉਧਰਲੇ ਪਾਸੇ ਚਾਰ ਆ ਲੈ ਵੀ ਗਿਆਨੀ, ਜੱਫਾ ਲਾਉਣਾ ਪੈਣਾ ਵੀਰਿਆ। ਉਧਰਲੇ ਪਾਸੇ ਹੁੰਦੀ ਕਮਾਲ, ਪਰ ਪੁਆਇੰਟ ਕਹਿੰਦੇ ਸੂਰੇ ਵਾਲੀਏ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਮੁੰਡਾ ਕਹਿੰਦੇ ਵੀ ਪਿੰਡੇ ਦੇ ਉੱਪਰ ਹੱਥ ਨਹੀਂ ਧਰਾਉਂਦਾ। ਲਾਓ ਦੋਦੇ ਵਾਲਿਆ ਹੋ ਜਾ ਤਕੜਾ। ਆਓ ਸਾਹਮਣੇ ਕਬੱਡੀ ਪੈ ਗਈ ਆ, ਜੱਫਾ ਲਾਉਣਾ ਪੈਣਾ ਵੀ ਰੇਡਾਂ ਭਾਵੇਂ ਲੱਖ ਪੈਂਦੇ ਆ ਤੇ ਗੱਲ ਆਮ ਜੱਫਿਆਂ ਤੇ ਮੁੱਕਦੀ, ਰੇਡਾਂ ਭਾਵੇਂ ਲੱਖ ਪੈਂਦੀਆਂ। ਲਾਓ ਸਾਹਮਣੇ ਵੇਖਣਾ ਕਬੱਡੀ ਪੈਂਦੀ ਆ। ਆਓ ਤੀਹ ਸੈਕਿੰਡਾਂ ਦਾ ਲੱਗਿਆ ਸਮਾਂ ਤੇ ਭਾਜੋ ਮੁੰਡਿਆ ਭੱਜ, ਬਾਟਾ ਕਿਤੇ ਉਧਰਲੇ ਪਾਸੇ ਪੜਦਾ ਹੁੰਦਾ ਮੁੰਡਾ ਤੇ ਪੁਆਇੰਟ ਜਿਹੜਾ ਕਿਤੇ ਧਾਵੀ ਨੇ ਜੋੜ ਦਿੱਤਾ। ਕਬੱਡੀ ਪਾਉਣ ਲਈ ਕਹਿੰਦੇ ਖਿੜਕੀਆਂ ਵਾਲੇ ਪਿੰਡ ਦਾ ਅਜੇ ਆ ਗਿਆ।
ਲਓ ਅਜੇ ਕਹਿੰਦੇ ਖਿੜਕੀਆਂ ਵਾਲੇ ਪਿੰਡ ਦਾ ਉਸ ਵੇਲੇ ਰੇਡ ਪਾ ਰਿਹਾ ਖੇਡ ਮੈਦਾਨ ਵਿੱਚ। ਮੈਂ ਬੇਨਤੀ ਕਰਦਾ ਅਗਲੀਆਂ ਟੀਮਾਂ ਦੇ ਖਿਡਾਰੀ ਬਾਬਾ ਖੁਸ਼ਦਿਲ ਕਲੱਬ ਤੇ ਭੰਗਾਲਾ ਰੇਡਰ ਬਾਹਰ ਚੈੱਕ ਕਰ ਲਓ। ਉਸ ਤੋਂ ਬਾਅਦ ਚੱਕ ਸੈਦੋਕੇ ਤੇ ਜਗਤ ਸਿੰਘ ਵਾਲਾ, ਇਹ ਟੀਮਾਂ ਦੇ ਵਿਚਕਾਰ ਜਿਹੜਾ ਮੁਕਾਬਲਾ ਹੋਣਾ, ਉਹ ਵੀ ਟੀਮਾਂ ਜਿਹੜੀਆਂ ਸਮੇਂ ਦੀ ਕਦਰ ਕਰੀਏ। ਅਜੇ ਖਿੜਕੀਆਂ ਵਾਲਾ ਦਾ ਨੰਬਰ ਲੈ ਗਿਆ, ਦੇ ਵੀ ਸੱਦਾ ਅਗਲੀਆਂ ਟੀਮਾਂ ਨੂੰ।
ਲਓ ਜੀ ਅਗਲੇ ਮੈਚ ਵਾਲੀਆਂ ਟੀਮਾਂ ਵੀ ਬਿਨਾਂ ਕਿਸੇ ਦੇਰੀ ਤੋਂ ਆ ਜਾਣਗੀਆਂ। ਲਓ ਸਾਹਮਣੇ ਵੇਖਣਾ ਕਬੱਡੀ ਪੈਂਦੀ ਆ, ਜਾਫੀ ਕਹਿੰਦੇ ਚਾਰ ਆ, ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਆ। ਮੇਲਾ ਕਹਿੰਦੇ ਉਧਰਲੇ ਪਾਸੇ ਵੇਖਣਾ ਵੀ ਸ਼ੈਲੀ ਨਾਲ ਖੇਡਿਆ ਜਾ ਰਿਹਾ। ਪੀਰ ਬਾਬਾ ਲੱਖੇ ਸ਼ਾਹ ਜੀ ਦੀ ਯਾਦਗਾਰ ਵਿੱਚ ਲਗਾਤਾਰ ਕਹਿੰਦੇ ਵੀ ਛਿਆਲੀਵਾਂ ਮੇਲਾ ਤੇ ਆਓ ਜਿਹੜਾ ਕਿਤੇ ਜੋਬਨ ਭਰ ਦੇ ਉੱਪਰ ਆ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਖੜੀ ਹੋਈ ਆ। ਸਾਤੇ ਖੜੇ ਪਿੰਡ ਦਾ ਕਹਿੰਦੇ ਬਾਈ ਲਾਸ ਆਇਆ ਹੋਇਆ ਕੌਡੀ ਦਾ। ਆਓ ਸਾਹਮਣੇ ਵੇਖਣਾ, ਆਓ ਕਬੱਡੀ ਪੈਂਦੀ ਆ ਸੂਰੇ ਵਾਲੀਆ ਕਹਿੰਦੇ ਗੰਜੂ ਕਬੱਡੀ ਪਾ ਰਿਹਾ। ਵੀ ਮਾਪੇ ਪਏ ਮੰਜੇ ਤੇ ਬਿਮਾਰ ਹੁੰਦੇ ਨੇ, ਉਹ ਗੱਲਾਂ ਸੱਚ ਕਹਿੰਦੀਆਂ ਤੇ ਬਹਿ ਕੇ ਕੰਟੀਨ ਤੇ ਸਹੇਲੀ ਨਾਲ ਆਪ ਰਾਂਝਾ ਛਕੇ ਪੈਟੀਆਂ ਵੀ ਰੱਜ ਕੇ ਚੱਟੇ ਦੇ ਨਾਲ ਆਓ ਘਰੇ ਵੜਦਾ, ਜਿਹੜਾ ਹੱਥ ਪਾਉਂਦਾ ਗੁੱਤ ਨੂੰ ਵੀ ਸੱਥ ਤੇ ਖੜਾ ਕੇ ਬਾਬਾ ਗੋਲੀ ਮਾਰ ਦੋ, ਇਹੋ ਜਿਹੇ ਪੁੱਤ ਨੂੰ। ਆਓ ਸੱਥ ਤੇ ਖੜਾ ਕੇ ਬਾਬਾ ਗੋਲੀ ਮਾਰ ਦੋ, ਇਹੋ ਜਿਹੇ ਪੁੱਤ ਨੂੰ। ਲਾਓ ਸਾਹਮਣੇ ਵੇਖਣਾ ਕਬੱਡੀ ਪੈਂਦੀ ਆ, ਚਾਰ ਜਾਫੀ ਤਿਆਰ ਬਰ ਤਿਆਰ ਆ। ਉਧਰਲੇ ਪਾਸੇ ਸਾਹਮਣੇ ਵੇਖਣਾ ਖਿਡਾਰੀ ਕਿਤੇ ਭੱਜਿਆ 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 ਉਧਰਲੇ ਪਾਸੇ, ਬੱਲੇ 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 ਬੱਲੇ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਪੈਟ ਜਿਹੜਾ ਕਿਤੇ ਧਾਵੀ ਦਾ।
ਸਰਪੰਚ ਸਾਹਿਬ ਐਤਕੀ ਤਾਂ ਤੂੜੀ ਵਾਲੀ ਮਸ਼ੀਨ ਅੱਗੇ ਲਾਂਗਾ ਗਿੱਲਾ ਆ ਗਿਆ ਸੀ, ਐਨ ਸਵਾਦ ਵੱਜਿਆ ਪਿਆ। ਇੱਕ ਵਾਰੀ ਤਾੜੀਆਂ ਮਾਰੋ ਮੁੰਡਿਆਂ ਲਈ ਯਾਰ ਜ਼ੋਰ ਨਾਲ। ਬਹੁਤ ਸੋਹਣਾ ਪ੍ਰਦਰਸ਼ਨ ਕਰ ਰਹੇ ਨੇ ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਆ ਜਿਹੜੇ ਪਾਸੋਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਕਿਹੜੇ ਤੂਫਾਨਾਂ ਵਰਗੇ ਖਿਡਾਰੀ ਆਏ ਐ। ਬਾਈ ਬੇਨਤੀ, ਅਗਲੀਆਂ ਟੀਮਾਂ ਵੀ ਜਿਹੜੀਆਂ ਰੈਡੀ ਹੋ ਕੇ ਆ ਜਾਣ। ਇੱਕ ਪਾਸੇ ਅਜੇ ਖਿੜਕੀਆਂ ਵਾਲਾ ਤੇ ਗੁਰਪੇ, ਇੱਥੇ ਰੱਖ। ਹੁਣ ਗੱਲ ਬਣੀ ਐ। ਚੱਕ ਪੱਖੀ ਵਾਲਿਓ ਲੈ ਗਿਆ ਤੇ ਗੇਮ ਮਾਰ ਦੋ ਫਿਰ ਤਾੜੀਆਂ ਜੋੜ ਨਾਲ ਯਾਰ। ਐਨ ਸਵਾਦ ਵੱਜੇ ਪਏ ਐ ਅੱਜ ਚੱਕੀ ਪੱਖੀ ਦੇ ਮੈਦਾਨਾਂ ਵਿੱਚ ਮੇਰੇ ਵੀਰੋ। ਪੈਂਦੀ ਐ ਕਬੱਡੀ, ਬਾਈ ਕਰਦੇ ਗੱਲ।
ਲਾਓ ਸਾਹਮਣੇ ਕਬੱਡੀ ਪਈ ਹੈ, ਚੱਕ ਕੇ ਉਧਰਲੇ ਪਾਸੇ। ਆਓ ਗੱਲਾਂ ਕਿਤੇ ਲੱਗੀਆਂ ਟਿਕਾਣੇ, ਡਬਲ ਟੱਚ ਹੋ ਗਿਆ ਤੇ ਪੁਆਇੰਟ ਜਿਹੜਾ ਕਿਤੇ ਧਾਵੀ ਦੇ ਹੱਕ ਦੇ ਵਿੱਚ ਜੁੜ ਗਿਆ ਵੀ ਡਬਲ ਟੱਚ ਹੋ ਗਿਆ। ਇਹ ਕੱਲੇ ਨੂੰ ਕੱਲਾ ਹੈ ਵੀ ਹਾਕੀ ਦਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਲਓ ਜੀ ਪਾਓ ਕਬੱਡੀ, ਖਿੜਕੀਆਂ ਵਾਲੇ ਪਿੰਡ ਦਾ ਕਹਿੰਦੇ ਆ ਗਿਆ ਅਜੇ ਲੰਬੀ ਵਾਲਿਆ। ਆਓ ਸਾਹਮਣੇ ਚਾਰ ਹੈ, ਚਾਰੇ ਕਹਿੰਦੇ ਤਿਆਰ ਬਰ ਤਿਆਰ ਆ। ਕੰਨੀਆਂ ਦੇ ਉੱਪਰ ਗੁਰੂ ਦੇ ਖਾਲਸੇ ਲੱਗੇ ਹੋਏ ਆ ਵੀ ਹੁਣ ਨਾ ਮੁੰਡਾ ਕਿਆਰੀਆਂ ਗੁੱਡਦਾ, ਹੁਣ ਨੀ ਕਬੂਤਰੀ ਪਿੱਛੇ ਉੱਡਦਾ, ਹੁਣ ਨੀ ਪੈਣੀ ਨੱਥ ਲੰਮੀਆਂ ਪ੍ਰਭਾਜਾਂ ਨੂੰ, ਸਿੰਘ ਮਾਰਦੇ ਠੋਕਰ ਆਓ ਤਾਤਾ ਤਾਜਾਂ ਨੂੰ। ਬੱਲੇ ਬੱਲੇ ਬੱਲੇ,
ਆਹ ਬੱਲੇ ਬੱਲੇ ਹੋ ਗਈ, ਇੱਥੇ ਰੱਖ। ਅੱਜ ਤੇ ਕਹਿੰਦੇ ਲੋਕੀ ਪੁੱਛੀ ਜਾਂਦੇ ਵੀ ਚੱਕ ਪੱਖੀ 'ਚ ਹੋਈ ਕੀ ਜਾਂਦਾ, ਚੱਕ ਪੱਖੀ ਧਮਾਲੇ ਹੀ ਪਈ ਜਾਂਦੀਆਂ। ਐਵੇਂ ਨਹੀਂ ਬਾਈ ਲਾਸ ਕਿਸੇ ਗੱਲ ਨੂੰ ਹੀ ਆਇਆ। ਕਲੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਇੱਧਰ ਕਲੀ ਪਾ ਦੇਵੇ ਸੈਂਟਰ ਲਾਈਨ ਦੇ ਉੱਪਰ, ਦਾਇਰਾ ਲਾਈਨ ਤੇ ਰਾਜਾ ਚੱਕ ਵੀ ਸਬਰ ਕਰਤਾ ਨੌਜਵਾਨ। ਰੇਡ ਪੈ ਗਈ ਹੈ, ਇੱਧਰ ਵੀ ਜਾਫੀ ਕਮਾਲ ਦੇ, ਉੱਧਰ ਵੀ ਜਾਫੀ ਕਮਾਲ ਦੇ। ਪਾਸੇ ਹਟ ਜੀ ਬਾਬਾ ਬਖਤੌਰਿਆ, ਸਾਨਾਂ ਨੂੰ ਭਿੜ ਲੈਣ ਦੇ। ਆ ਪੰਦਰ ਸਰਪੰਚ ਨੇ ਦੋ ਵਾਰੀ ਤਾੜੀਆਂ ਮਾਰੀਆਂ ਵੀ ਮੁੰਡੇ ਵਾਕਈ ਜ਼ੋਰ ਲੱਗ ਰਹੇ ਆ। ਜੇ ਮੈਚ ਵਧੀਆ ਲੱਗੇ ਮੁੰਡਿਆਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ। ਮੈਚ ਤੇ ਅਰਪਣ।
ਲਾਓ ਲਾਓ ਸਾਹਮਣੇ ਕਿਤੇ ਖਿੜਕੀਆਂ ਵਾਲੇ ਪਿੰਡ ਦਾ ਅਜੇ ਕਿਤੇ ਸ਼ੇਰ ਆ ਗਿਆ। ਆਹ ਕਬੱਡੀ ਪੈ ਗਈ, ਉਹਨਾਂ ਨੇ ਥੋਡਾ ਢਾਇਆ, ਜੇ ਇਹਨੂੰ ਢਾਲੇ ਨਾ ਬਾਈ ਤੇ ਫੇਰ ਭਾਜੀਆਂ ਬਰਾਬਰ ਮੁੜਨੀਆਂ। ਆਓ ਸਾਹਮਣੇ ਵੇਖਦੇ ਉਧਰਲੇ ਪਾਸੇ ਹੁੰਦੀ ਕਮਾਲ ਲੱਗਿਆ ਜੋ, ਬੱਲੇ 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 ਬੱਲੇ।
ਇੱਥੇ ਰੱਖ। ਬੋਲ ਬਾਬਾ ਲੱਖੇ ਸ਼ਾਹ ਮਹਾਰਾਜ ਕੀ ਇੱਕ ਵਾਰੀ ਜ਼ੋਰ ਤਾੜੀਆਂ ਮਾਰ ਦਿਓ ਪੀਰ ਬਾਬਾ ਲੱਖੇ ਸ਼ਾਹ ਜੀ।
ਜੈ ਹੋ। ਸ਼ਾਹ ਪੀਰ ਦੀ ਵੀ ਸਾਡੇ ਪਿੰਡ ਦੇ ਬਾਬੇ ਦੀਆਂ ਮਿਹਰਾਂ ਨੇ ਹਰ ਇੱਕ ਮਾਂ ਦਾ ਪੁੱਤ ਕਮਾਊ ਆ, ਹਰ ਇੱਕ ਮਾਂ ਦਾ ਪੁੱਤ ਕਮਾਊ ਆ। ਆਹ ਵੇਖਣਾ ਸਾਹਮਣੇ ਉਧਰਲੇ ਪਾਸੇ ਜਿਹੜਾ ਫੈਸਲਾ ਦੇਤਾ ਤੇ ਮੰਨਣਾ ਪੈਣਾ ਨਹੀਂ ਰਿਹਾ। ਜਿਹੜੇ ਕਹਿ ਦੇਣਾ ਮੈਂ ਅੱਜ ਚਿੱਟੀ ਤੇ
ਆ ਜਾ ਭੇਜਿਆ ਬੜਾ ਸਿਆਣਾ ਹੈ ਕੌਰ ਸਿੰਘ ਮਚਾਕੀ ਵਾਲੇ ਵਿਸ਼ਵ ਕੱਪ ਦੇ ਰੈਫਰੀ ਨੇ। ਹਾਂ, ਉਹ ਕਹਿੰਦੇ ਜਦੋਂ ਲੱਗਿਆ ਆਪਾਂ ਹੋਲਡ ਉਦੋਂ ਹੀ ਕਰਾਂਗੇ। ਲਓ ਸਾਹਮਣੇ ਕਹਿੰਦੇ ਸੂਰੇ ਵਾਲੀ ਆ, ਇਸ ਵੇਲੇ ਗੰਜੂ ਕਬੱਡੀ ਪਾ ਰਿਹਾ ਹੈ। ਕਲੀ ਵਾਲਾ ਚੱਕ ਲਾ ਕਲੀ ਵਾਲਾ ਗੱਟਾ, ਚਾਰ ਸਵੇਰੇ ਗਰਾਊਂਡ 'ਚ ਕਲੀ ਪਾ ਰਹੇ ਮਾਸਟਰ ਮਹਿੰਦਰ ਸਿੰਘ ਜੀ, ਉਹਨਾਂ ਦੇ ਬ੍ਰਦਰ ਵੀ ਆਏ ਹੋਏ ਨੇ, ਉਹਨਾਂ ਦਾ ਵੀ ਚੇਚੇ ਤੌਰ ਤੇ ਧੰਨਵਾਦ ਹੈ। ਲਓ ਨੰਬਰ ਰੇਡਰ ਦਾ, ਨੰਬਰ ਕਹਿੰਦੇ ਰੇਡਰ ਦਾ, ਨੰਬਰ ਰੇਡਰ ਦਾ। ਹਾਂ, ਕੋਈ ਨਹੀਂ, ਸਹਿਮਤੀ ਨਾਲ ਪਿਆਰ ਦੇ ਨਾਲ। ਜੌੜਕੀਆਂ ਤੇ ਪਾਰਲ ਸ਼ਰਮਾ ਜੀ। ਹਾਂ ਵੀ ਮੁੰਡੋ, ਪਾਰਲ ਸ਼ਰਮਾ ਜੀ ਤੇ ਰਿੰਕੂ ਜੌੜਕੀਆਂ ਜੀ ਸਾਡੇ ਅਗਲੇ ਬੁਲਾਰੇ ਹੋਣਗੇ। ਬਹੁਤ ਧੰਨਵਾਦ ਇਹਨਾਂ ਦਾ। ਅਗਲੀਆਂ ਟਾਈਆਂ ਕਰ ਦਿਓ ਜੀ। ਹੈਲੋ, ਗਿਲਜੇ ਵਾਲਾ ਜੇਤੂ ਕਰੋ ਜੀ, ਝੋਲਣ ਨਹੀਂ ਆਈ ਗਿਲਜੇ ਵਾਲਾ।
ਤਿਆਰ ਆ, ਚਾਰੇ ਵਾਲੇ ਤਿਆਰ ਆ ਵੀ ਬੈਕ ਗੇਅਰ ਪਤਾ ਚ ਮਾਰੇ ਟਾਈਮ ਦਾ ਮੱਥੇ ਦੀਆਂ ਲੀਕਾਂ ਨਾਲ ਲੜ ਲੜ ਕੇ ਬੰਬ ਵਾਂਗੂ ਚੱਲ ਗਈ। ਛੋਟੇ ਹੋਏ ਪਤੰਦਰੋਂ ਟੂਣੇ ਨਹੀਂ ਚੱਲੇ ਵੀ ਜੱਟ ਦੀ ਤਰੱਕੀ ਬੰਬ ਵਾਂਗੂ ਚੱਲ ਗਈ। ਛੋਟੇ ਹੋਏ ਪਤੰਦਰੋਂ ਟੂਣੇ ਨਹੀਂ ਚੱਲੇ। ਆਓ ਸਾਹਮਣੇ ਸੂਰੇ ਵਾਲੀਆ ਗੰਜੂ ਕਿਨੇ ਭੱਜਿਆ ਖੇਡ ਦੇ ਮੈਦਾਨ ਵਿੱਚੋਂ। ਆਪਣੇ ਕਬੱਡੀ ਪੈ ਗਈ ਆ, ਚਾਰ ਜਾਫੀ ਆ, ਉਧਰਲੇ ਪਾਸੇ ਤਿਆਰ ਬਰ ਤਿਆਰ ਆ।
ਲਓ ਇੱਕ ਵੀ ਜਿਹੜੇ ਖਿਡਾਰੀ ਮੰਜ਼ਿਲਾਂ ਤੈਅ ਕਰਦੇ ਉਹਨਾਂ ਦੇ ਸਨਮਾਨ ਕਰਿਆ ਕਰਦੇ ਐ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਐ। ਲਵਪ੍ਰੀਤ ਸਿੱਧੂ ਬੰਬੀਹਾ ਭਾਈ ਦਾ ਪਿੰਡ ਹੈ ਔਰ ਤਾਈਕਵਾਂਡੋ ਚ ਕਹਿੰਦੇ ਪੰਜਾਬ ਦੇ ਵਿੱਚੋਂ ਕਹਿੰਦੇ ਵੀ ਗੋਲਡ ਮੈਡਲ ਹਾਸਲ ਕੀਤਾ ਹੈ। ਹਾਸਲ ਕਰਨ ਵਾਲੀ ਉਹ ਬੱਚੀ ਇਸ ਨਗਰ ਦੀ ਕਹਿੰਦੇ ਵਿੱਚ ਦੋਹਤੀ ਹੈ ਮੇਰੇ ਵੀਰੋ, ਨਾਨਕੇ ਪਿੰਡ ਆਈ ਹੈ ਤੇ ਅੱਜ ਨਾਨਕੇ ਪਿੰਡ ਵੱਲੋਂ ਜਿਹੜਾ ਸਨਮਾਨ ਬਖਸ਼ਿਆ ਜਾਣਾ ਹੈ। ਲਾ ਇਸ ਵੇਲੇ ਕਹਿੰਦੇ ਸ਼ਿਕਾਰੀ ਸਿੱਖਾਂ ਦਾ ਪਿੰਡ ਹੈ ਮੁੰਡੇ ਦਾ, ਸਿੱਖ ਵਾਲੇ ਹੁੱਲ ਵੀ ਇਹ ਬਾਬੂ ਰਜਬ ਅਲੀ ਨੇ ਆਹ ਨਦੀ ਵਰਗੀ ਜਾਨ ਤੇ ਫੁਰਤੀਲੇ ਸ਼ੇਰ ਜਿਹੇ, ਵੈਰੀ ਤੇ ਢੁੱਲ ਪੈਂਦੇ ਬਣ ਕੇ ਆਏ ਹਨੇਰ ਜਿਹੇ, ਰਾਜ ਲਖੇੜੀ ਕਰਦਾ ਰਹਿੰਦਾ ਸਿਫਤ ਸਰੀਰਾਂ ਦੀ। ਹੋਰ ਹੋਈ ਗੱਲ ਕਬੱਡੀ ਵਾਲੇ ਵੀਰਾਂ ਦੀ। ਆਹ ਮੁੰਡਾ ਬਲਕਰਨ ਹੈ, ਇਹਦਾ ਜੰਗੀ ਰਾਣਾ ਪਿੰਡ ਹੈ, ਕਹਿੰਦੇ ਸੰਤ ਬਾਬਾ ਅਤਰ ਸਿੰਘ ਕਬੱਡੀ ਅਕੈਡਮੀ।
ਆਓ ਸਾਹਮਣੇ ਸਾਹਮਣੇ।
ਸਾਹਮਣੇ ਚਾਰਾ ਬਾਈ ਘੁੰਮਰ ਭੰਤੇ ਭੰਗਾਲਾ। ਸਮੇਂ ਦੀ ਕਦਰ ਕਰੋ ਮੇਰਾ ਵੀਰ। ਸ਼ਿਕਾਰੀ ਸਿੱਖ ਵਾਲੇ ਦੀ ਧਰਤੀ ਦਾ ਇਸ ਵੇਲੇ ਵਧਿਆ ਹੋਇਆ ਦੋਦੇ ਵਾਲਾ ਬੁੱਟਰ ਤਿਆਰ ਹੈ ਇੱਕ ਪਾਸੇ, ਇੱਕ ਪਾਸੇ ਨੌਜਵਾਨ ਕਰਦਾ ਕੋਸ਼ਿਸ਼ ਚੱਕ ਕੇ ਤੇ ਲਿਆ ਗਰਾਊਂਡ ਚ ਨੌਜਵਾਨ ਹੈ। ਟੋਏ ਪੈਣੇ ਸ਼ੁਰੂ ਹੋ ਗਏ ਹੈ ਕਿ ਜਦ ਪੈਰ ਪੁੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਆ ਨਾਨੂ ਹੈ, ਇਹਦਾ ਜੰਗੀ ਰਾਣਾ ਪਿੰਡ ਹੈ ਮੇਰੇ ਵੀਰੋ। ਆਹ ਸਾਹਮਣੇ ਟੱਕਰ ਪਰ ਨੰਬਰ ਰੇਡਰ ਦਾ, ਅਗਲੀ ਰੇਡ ਕਰਨੀ ਦੀ।
ਲਾਓ ਸਾਹਮਣੇ ਵੇਖਣਾ ਵੀ ਬਲਕਰਨ ਸਿੰਘ ਕਰਨੀ ਕਬੱਡੀ ਪਾ ਰਿਹਾ, ਜਾਫੀ ਚਾਰ ਆ। ਆਓ ਚਾਰੇ ਦੇ ਚਾਰੇ ਕਿਵੇਂ ਤਿਆਰ ਆ। ਭਾਜੋ ਬਲਕਰਨਿਆ ਭੱਜ, ਦੋਦੇ ਵਾਲਾ ਰੋਪੜੀਆਂ ਜਿੰਦਾ ਲਾ ਕੇ ਖੜ ਗਿਆ। ਆਓ ਚਾਬੀ ਲੈ ਗਿਆ ਦਿਲਾਂ ਦਾ ਜਾਨੀ ਤੇ ਜਿੰਦਵਾ ਜੁਗਾਲ ਖਾ ਗਿਆ। ਸਿਆਣੇ ਕਹਿੰਦੇ ਲੰਬੀ ਵਾਲਿਆ ਤੇ ਮੁੰਡਿਆਂ ਕਹਿੰਦੇ ਗੰਜੂ ਨਾਮ ਹੈ। ਸਾਹਮਣੇ ਚਾਰਾਂ ਦੀ ਘੁੰਮਦੀ ਹੋਈ ਚੈਨ ਹੈ। ਆਓ ਸਾਹਮਣੇ ਤੀਹ ਸੈਕਿੰਡਾਂ ਦਾ ਸਮਾਂ ਵੀ ਜੱਟ ਕਰਕੇ ਵੇਚ ਕੇ ਆਇਆ ਨਹੀਂ, ਆਓ ਤੇਰੇ ਸਿਰੋਂ ਉਲਾਂਭਾ ਲਾਇਆ ਨਹੀਂ, ਤੂੰ ਛਤਰੀ ਗੱਡ ਚਵਾਰੇ ਤੇ ਜੱਟ ਟੈਲੀਵਿਜ਼ਨ ਲੈ ਆਇਆ ਨਹੀਂ। ਵੀ ਜਿਹਤੇ ਰਾਂਝੇ ਗੱਲਾਂ ਕਰਦੇ ਨੇ ਤੇ ਹੀਰਾਂ ਬੋਲਦੀਆਂ ਮੈਨੂੰ ਟੈਲੀਵਿਜ਼ਨ, ਆਓ ਟੈਲੀਵਿਜ਼ਨ ਲੈ ਜੇ ਤਸਵੀਰਾਂ ਬੋਲਦੀਆਂ। ਆਓ ਸਾਹਮਣੇ ਵੇਖਣਾ ਸੂਰੇ ਵਾਲੀਆ, ਆਓ ਗੰਜੂ ਢਾਲਿਆ ਬਗਾਨੇ ਪੁੱਤ ਨੇ।
ਲਓ ਸਾਹਮਣੇ ਕਹਿੰਦੇ ਰੇਡ ਸ਼ਿਕਾਰੀ ਨੌਜਵਾਨ ਕਬੱਡੀ ਪਾ ਰਿਹਾ ਮੇਰੇ ਵੀਰੋ। ਇਸ ਵੇਲੇ ਖੇਡ ਗਰਾਊਂਡ ਵਿੱਚ ਉਧਰ ਆਉਣ ਵਾਲੀ ਦੋ ਤੇ ਤਿੰਨ ਫਰਵਰੀ ਦੇਖਦੇ ਵੀ ਰੌਣਕਾਂ ਲੱਗਣਗੀਆਂ ਰੱਤੇ ਵਾਲੇ ਪਿੰਡ ਦੇ ਮੈਚ ਤੋਤਾ ਸਿੰਘ ਵਾਲਾ ਤੇ ਗੋਪੀ ਫਰੰਦੀਪੁਰ ਦੀ ਟੀਮਾਂ ਦੇ ਚਾਰ ਖੇਡਿਆ ਜਾਣਾ। ਸਤਵੰਜਾ ਕਿਲੋ ਚ ਬੈਸਟਾਂ ਨੂੰ ਫਰਿੱਜਾਂ ਤੇ ਨਾਲ ਤਿਹੱਤਰ ਕਿਲੋ ਚ ਕਹਿੰਦੇ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਜਾਣੇ ਹੈ। ਨਾਨੂ ਜੰਗੀ ਰਣ ਦਾ ਅਜੇ ਦਾ ਖਿੜਕੀਆਂ ਵਾਲਾ ਪਿੰਡ ਹੈ ਕਿ ਖੜਕ ਸਿੰਘ। ਲਓ ਸਾਹਮਣੇ ਰੇਡ ਪਾਉਣ ਲਈ ਕਹਿੰਦੇ ਕਰਨੀ ਵਧਿਆ ਹੋਇਆ ਹੈ ਜ਼ਿਲ੍ਹੇ ਬਠਿੰਡੇ ਦੇ ਜੰਗੀ ਰਾਣੇ ਪਿੰਡ ਦਾ ਗੱਭਰੂ ਕਿ ਨਾਲ ਮਾਸ ਦੇ ਗੁੰਦੀਆਂ ਹਿੱਕਾਂ ਡੌਲਿਆਂ ਦੇ ਵਿੱਚ ਜਾਨਾਂ ਵਿੱਚ ਮੈਦਾਨ ਦੇ ਟੱਕਰ ਲੈਣੀ ਆ ਭਿੜਦੇ ਵਾਂਗਰ ਸਾਨਾ ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ ਫਿਰ
ਹੋਣੀਆਂ। ਆਓ ਤਿਆਰੀ ਖਿੱਚਣੀ ਪੈਣੀ ਹੈ। ਸਾਹਮਣੇ ਜਾਫੀ ਚਾਰ ਹੈ, ਜਿਹੜੇ ਬਠਿੰਡੇ ਦੀ ਗੱਲ ਹੋਈ ਆ ਵੀ ਮੈਨੂੰ ਝੀਲਾਂ ਕੋਲ ਆ, ਬਠਿੰਡੇ ਕੋਠੀ ਪਾ ਦੇ ਵੇ ਮਾਈਆ, ਉੱਥੇ ਵਾਤਾਵਰਨ ਬੜਾ ਖਰਾਬ ਆ ਤੇ ਧੂੰਆਂ ਉੱਡਦਾ ਥਰਮਲ ਦਾ। ਆਓ ਸਾਹਮਣੇ ਖਿੜਕੀ ਵਾਲੇ ਪਿੰਡ ਦਾ ਵੀ ਅਗਲਾ ਪਿੰਡ ਆ ਮੁੰਡੇ ਦਾ, ਜਿਹੜੇ ਬਠਿੰਡੇ ਦੇ ਵਿੱਚੋਂ ਚੱਲ ਕੇ ਆਇਆ। ਆਓ ਸਾਹਮਣੇ ਵੇਖਣਾ ਉਧਰਲੇ ਪਾਸੇ ਜਾਫੀ ਚਾਰ ਆ ਵੀ ਖੜੇ ਮਾਰਨ ਥਾਪੀਆਂ ਵੀ ਧੋਤੀ ਲੱਖਾਂ ਜੋੜਾ ਲਾਲੀ ਤੇ ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜਦਾ ਖਾਲੀ।
ਮੰਦਰ ਮੁੜਦੇ ਨਾਲ ਖਾਲੀ ਦੋਦੇ ਨਾਲ ਲਵਲੀ ਤੇ ਜੰਗੀ ਰਣ ਦਾ ਕਰਨੀ ਏ ਇੱਥੇ ਰੱਖ। ਨੰਬਰ ਰੇਡਰ ਬੱਸ ਦੀ ਬੱਸਾਂ ਡੀਕਦੀਆਂ। ਲਓ ਕਹਿੰਦੇ ਸੂਰੇ ਵਾਲੀ ਆ ਮੁੜ ਤੋਂ ਆਇਆ ਮੁੰਡੇ ਨੂੰ ਕਿ ਹਾੜੀ ਵੜਦੀ ਮਰੱਬਿਆਂ ਵਾਲੀ ਤੇ ਟਿੱਪ ਟਿੱਪ ਚੌਵੇਂ ਮੁੜਕਾ। ਇੱਕ ਪਾਸੇ ਚਾਰ ਸਟਾਪਰ ਤਿਆਰ ਨੇ ਮੇਰੇ ਮਿੱਤਰੋ। ਆਹ ਦੇਖ ਲਿਆ ਪੱਖੀ ਇਸ ਵੇਲੇ ਕਰਦਾ ਕੋਈ ਸਿੱਖ ਵਾਲੀਆ ਸੂਰੇ ਵਾਲੀਆ ਗੰਜੂ ਇੱਥੇ ਰੱਖ। ਲਓ ਕਹਿਣਾ ਮੈਂ ਦੇਖਦਾ ਸ਼ਿਕਾਰੀ ਨੂੰ,
ਇੱਕੀਆਂ ਵਾਲੇ ਪਿੰਡ ਦਾ ਅਜੇ ਆ ਗਿਆ। ਕਿੰਨੇ ਜਾਫੀ ਇਧਰਲੇ ਪਾਸੇ ਤਿਆਰ ਬਰ ਤਿਆਰ ਆ। ਆਓ ਸਾਹਮਣੇ ਜੰਗੀ ਰਾਣੇ ਵਾਲਿਆ, ਆਓ ਤਿਆਰੀ ਖਿੱਚਣਾ ਵੀਰਿਆ ਤਿਆਰੀ। ਉਧਰਲੇ ਪਾਸੇ ਵੇਖਣਾ ਖਿੱਕੇ ਵਾਲੇ ਪਿੰਡ ਦਾ ਕਿਤੇ ਅਜੇ ਕਬੱਡੀ ਪਾ ਰਿਹਾ। ਗੱਲਾਂ ਸਮੇਂ ਨੇ ਲਾਉਣੀਆਂ ਟਿਕਾਣੇ। ਭੱਜ ਓਏ ਭੱਜ, ਆਓ ਭੱਜ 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 ਭੱਜ, ਕਬੱਡੀ ਕਬੱਡੀ ਕਬੱਡੀ।
ਪੈਰਾਂ ਥੱਲੋਂ ਮਿੱਟੀ ਕੱਢਦਾ ਫਿਰਦਾ ਹੈ। ਅਗਲੇ ਮੈਚਾਂ 'ਚ ਹੋਣਗੇ ਕਹਿੰਦੇ ਐਕਸ਼ਨ ਮੇਰੇ ਵੀਰੋ। ਅੱਜ ਹਰਿਆਣੇ ਵਾਲਾ ਬਾਈ ਲਰਸ ਆਇਆ ਹੋਇਆ ਹੈ, ਸਰਦੇਸ਼ ਕੁਮਾਰ ਬਬਲੂ ਸੰਤਾ ਖੇੜਾ। ਉਧਰ ਕਹਿੰਦੇ ਸਾਡੀ ਭੈਣ ਲਵਪ੍ਰੀਤ ਸਿੱਧੂ, ਬੱਬੀਹਾ ਪਿੰਡ ਹੈ ਪਰ ਇਸ ਪਿੰਡ ਵਿੱਚ ਨਾਨਕੇ ਹੈ। ਔਰ ਕਹਿੰਦੇ ਬਹੁਤ ਧੰਨਵਾਦ ਹੈ ਸਾਡੇ ਪ੍ਰਬੰਧਕ ਵੀਰਾਂ ਦਾ। ਸਾਡੇ ਰਮਾ ਗਿੱਲ ਜੀ ਸਰਪੰਚ ਸਾਹਿਬ ਬੈਠੇ ਐ, ਪ੍ਰਬੰਧਕ ਕਮੇਟੀ ਵਾਲੇ ਵੀਰ ਬੈਠੇ ਐ। ਮੇਲਾ ਚੱਕ ਪੱਖੀ ਦਾ ਚੱਲਦਾ ਹੈ, ਜਿਹੜੇ ਫਾਜ਼ਿਲਕਾ ਦੀਆਂ ਗੱਲਾਂ ਦੂਰ ਦਰਾਡੇ ਹੁੰਦੀਆਂ। ਆਹ ਟੱਕਰ ਵੀ ਦੇਖਣ ਵਾਲੀ ਹੈ, ਆਹ ਪੱਖੀ ਪਰ ਐਵਰੀ ਡੇ ਇਹ ਤੇ ਅਰਪਣ ਦਾ ਗੰਗਾ ਪਿੰਡ ਹੈ।
ਲਾਓ ਸਾਹਮਣੇ ਸ਼ਿਕਾਰੀ ਦਾ ਸਿੱਖ ਵਾਲਾ ਪਿੰਡ ਆ। ਲਾ ਇਧਰਲੇ ਪਾਸੇ ਚਾਰ ਜਾਫੀ ਆ, ਇਹਨਾਂ ਦਾ ਦੋਦਾ ਪਿੰਡ ਆ। ਸ਼ਿਕਾਰੀ ਇਹਦਾ ਵੀ ਦੋਦਾ ਪਿੰਡ ਆ। ਬੱਲੇ ਆਓ ਸ਼ਾਵਾ, ਬੱਲੇ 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 ਬੱਲੇ, ਉਧਰ ਕਮਾਲ ਕਮਾਲ ਕਮਾਲ। ਆਓ ਸ਼ਿਕਾਰੀ ਭੱਜ ਗਿਆ ਲੱਭੀ ਵਾਲਿਆ। ਸ਼ਿਕਾਰੀ ਕਬੀਰ ਮੁੰਡੇ ਨੇ ਆਏ ਸਾਂਭਿਆ ਬਾਈ, ਜਿਵੇਂ ਕਿਸੇ ਸਿਆਣੇ ਜੱਟ ਨੇ ਹੋਰ ਸਾਂਭਿਆ ਹੁੰਦਾ ਹੈ। ਲਾਓ ਸਾਹਮਣੇ ਉਧਰਲੇ ਪਾਸੇ ਵੀ ਮੁੜਕੋ ਮੁੜਕੀ ਹੋ ਗਿਆ। ਦੇਖੋ ਜੋਰ ਚੋਬਰਾਂ ਦਾ ਤੇ ਕੰਡਾ ਵੀ ਨਹੀਂ ਚੁੱਪਦਾ ਜਿਸ ਮੈਂ
ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਔਰ ਮੈਚ ਸਮਾਪਤ, ਦੋਦਾ ਜਿੱਤ ਗਈ ਜੀ। ਆਓ ਹੁਣ ਸਨਮਾਨ ਕਰੀ ਇਸ ਬੱਚੀ ਦਾ। ਆਓ ਜੀ ਸਰਪੰਚ ਸਾਹਿਬ ਰਮੇ ਬਾਈ, ਇਹ ਪਿੰਡ ਜਿਹੜਾ ਹੈ ਇਹਦਾ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰੀ ਇਹ ਬੱਚੀ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ, ਕਿਉਂਕਿ ਇੱਕ ਚੰਗੀ ਸੋਚ ਹੈ, ਇਦਾਂ ਦੀਆਂ ਧੀਆਂ ਹਰ ਇੱਕ ਘਰ ਦੇ ਵਿੱਚ ਪੈਦਾ ਹੋਣ।
ਜਿਹੜਾ ਕਿਤੇ ਅੱਗੇ ਵੱਲ ਵਧਿਆ ਹੋਏ। ਸਾਹਮਣੇ ਚਾਰ ਜਾਫੀ ਆ, ਤਿਆਰ ਬਰ ਤਿਆਰ ਆ। ਸਾਹਮਣੇ ਉਧਰਲੇ ਪਾਸੇ ਆਹ ਪੈਂਦੀ ਹੋਈ ਕਬੱਡੀ, ਤੀਹ ਸੈਕਿੰਡਾਂ ਦਾ ਵੀ ਲੱਗਿਆ ਹੋਇਆ ਸਮਾਂ। ਉਧਰਲੇ ਪਾਸੇ ਵੇਖਣਾ ਮੇਲਾ ਫਾਜ਼ਿਲਕਾ ਦਾ, ਬੱਲੇ ਬੱਲੇ ਹੁੰਦੀ ਆ। ਉਧਰਲੇ ਪਾਸੇ ਵੇਖਣਾ ਭੱਜਿਆ ਹੋਇਆ ਮੁੰਡਾ। ਦੋ ਖਿਡਾਰੀ ਕਿਤੇ ਆਹਮਣੋ ਸਾਹਮਣੇ ਆ, ਲੱਗਿਆ ਜੋਰ ਤੇ ਮੁੰਡਾ
ਕਹਿੰਦੇ ਨੌਜਵਾਨ ਭੰਗਾਲਾ ਲਈ ਕਬੱਡੀ ਪਾ ਰਿਹਾ ਸੂਬੇਦਾਰ ਸਰਦਾਰ ਹਰਭਜਨ ਸਿੰਘ ਜੀ, ਉਹ ਵੀ ਪੁੱਜੇ ਹੋਏ ਨੇ। ਕਬੱਡੀ ਦਾ ਅਥਾਹ ਪਿਆਰ ਉਹਨਾਂ ਦਾ, ਬਹੁਤ ਧੰਨਵਾਦ ਹੈ। ਚਾਰ ਸਟਾਪਰ ਨੇ ਕਹਿੰਦੇ ਵੀ ਇਸ ਵੇਲੇ ਆਹ ਡਾਕਟਰਾਂ ਦਾ ਵਾਂਦਰ ਟਾਣਾ ਪਿੰਡ ਹੈ ਕੋਟਕਪੂਰੇ ਦੇ ਲਾਗੇ ਕਰਕੇ ਆਓ ਖਿੱਚੀ ਜਾਂਦਾ ਜਿਵੇਂ ਪਾਰੀ ਮੈਂ ਖਿੱਚਦੇ ਹੁੰਦੇ ਐ। ਲੈ ਵੀ ਦੇਖ ਲਾ ਕੌਰਿਆ, ਮੁੰਡਾ ਐ ਖਿੱਚ ਕੇ ਲੈ ਗਿਆ ਜਿਵੇਂ ਡੱਬ ਵਾਲੀ ਮੰਡੀ ਚੋਂ ਪਾਲੀ ਮੈਂ ਖਿੱਚ ਕੇ ਟਾਣੇ ਵਾਲਾ ਡਾਕਟਰ ਜੱਫਾ ਲਾ ਗਿਆ। ਆ ਗੁਲਾਬੂ ਤੁੰਬੜ ਭੰਨ ਵਾਲਾ ਬੇਲ ਬੇਲ ਕੇ ਕੌਡੀਆਂ ਪਾਉਂਦਾ, ਰੇਡਾਂ ਦੋ ਦੋ ਪਾ ਦੋ ਮਸਲਾ ਜਿੱਤਦਾ।
ਵੀ WhatsApp ਤੇ ਨਾ ਕਦੇ ਗੁੱਸਾ ਤਾਰੀਏ ਤੇ ਸੱਜਣਾ ਨੂੰ ਕਦੇ ਨਾ ਬਲੌਕ ਮਾਰੀਏ, ਤੇ ਇੰਸਟਾ ਤੇ ਪੱਕੀਆਂ ਨਾ ਹੋਣ ਸੈਟਿੰਗਾਂ, ਇੰਜੋਇਮੈਂਟ ਲਈ ਚੱਲਣ ਚੈਟਿੰਗਾਂ। ਗੌਰ ਨਾਲ ਸੁਣੀ ਗੱਲ ਜਰਾ।
ਕੁੜੀਓ ਆਪਣਾ ਆਪ ਸਵਾਰੋ, ਤੁਹਾਡੀ ਕੀ ਮਜਬੂਰੀ ਹੈ? ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਗੋਰਾ ਨੌਜਵਾਨ ਖਿਡਾਰੀ ਇਸ ਲਈ ਕਰਦਾ ਕੋਸ਼ਿਸ਼ ਡੱਕ ਲੈਣ ਦੀ। ਇਧਰ
ਉਧਰਲੇ ਪਾਸੇ ਚਾਰ ਆ, ਜੱਫਾ ਲਾਉਣਾ ਪੈਣਾ, ਗੁਲਾਬੂ ਫੜਨਾ ਪੈਣਾ ਵੀਰਿਆ। ਆਓ ਗੱਲਾਂ ਫੇਰ ਲੱਗਣੀਆਂ ਟਿਕਾਣੇ। ਉਹਨਾਂ ਨੇ ਥੋਡਾ ਢਾਇਆ, ਜੇ ਇਹਨੂੰ ਢਾਹ ਕੇ ਹਿੱਕ ਤੇ ਬੈਠੇ ਫੇਰ ਭਾਜੀਆਂ ਮੁੜਨੀਆਂ, ਫੇਰ ਭਾਜੀਆਂ ਮੁੜਨੀਆਂ। ਲਾਓ ਉਧਰ ਗੁਲਾਬੂ ਗੁਲਾਬੂ ਗੁਲਾਬੂ, ਪੁਆਇੰਟ ਜਿਹੜਾ ਕਿਤੇ ਧਾਵੀ ਦੇ ਪ੍ਰਿੰਸ ਆ ਗਿਆ।
ਲਾ ਪ੍ਰਿੰਸ ਕਹਿੰਦੇ ਕੇਸਾਧਾਰੀ ਮੁੰਡਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਇਸ ਲਈ ਵਧਿਆ ਹੋਇਆ ਮੇਰੇ ਵੀਰੋ। ਉਧਰਲੀ ਸਾਈਡ ਚਾਰੇ ਦੇ ਚਾਰੇ ਤਿਆਰ ਬਰ ਤਿਆਰ ਨੇ। ਲੋਹੇ ਵਰਗੇ ਪੱਟਾਂ ਪਰਮਾਰ ਕੋਲੀ ਥਾਪੀ, ਇੱਕ ਪਾਸੇ ਰੇਡਰ ਯਾਰੋ, ਦੂਜੇ ਪਾਸੇ ਜਾਫੀ। ਆਹ ਪੇਚੇ ਪੈ ਗਏ ਮੁਲਕ ਬਗਾਨੇ। ਆ ਕਬੱਡੀ ਕਬੱਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ।
ਆਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ।
ਮੈਂ ਬੇਨਤੀ ਕਰਦਾ ਬਾਬਾ ਘੁੰਮਣ ਸ਼ਾਹ ਤੇ ਗਿਲਜੇ ਵਾਲਾ, ਉਹ ਟੀਮਾਂ ਵੀ ਆ ਜਾਣ, ਨਾਲ ਸਾਡਾ ਉਧਰਲੇ ਪਾਸੇ ਵੀਰ ਵੀ ਆ ਜਾਵੇ ਖੇਡ ਮੈਦਾਨ। ਮੈਂ ਵੀ ਜੜ ਕੇ ਵਾਲਾ ਖਿੱਚ ਲਿਆ ਤਿਆਰੀ, ਪ੍ਰਿੰਸ ਕਬੱਡੀ ਪਾਉਣ ਲਈ ਆ ਗਿਆ ਤੇ ਕਰ ਵੀ ਗੱਲ ਵੀ ਰਿਹਾ।
ਲਾਓ ਸਾਹਮਣੇ ਵੇਖਣਾ ਪ੍ਰਿੰਸ ਦੀ ਕਬੱਡੀ ਪੈਂਦੀ ਆ। ਆਓ ਜਾਫੀ ਕਿੰਨੇ ਸਾਹਮਣੇ ਚਾਰ ਆ, ਉਧਰਲੇ ਪਾਸੇ ਹੁੰਦੀ ਹੋਈ ਬੱਲੇ ਬੱਲੇ। ਆਓ ਸਾਹਮਣੇ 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 ਉਧਰ ਭੱਜ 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 ਮੁੰਡਿਆ।
ਇੱਥੇ ਇਹ ਕਹਿੰਦੀ ਕਹਿੰਦੇ ਗੁਲਾਬੂ ਤੁੰਬੜ ਭੰਨ ਵਾਲਾ ਕਬੱਡੀ ਪਾਉਣ ਲਈ ਵੱਧ ਚੁੱਕਿਆ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ। ਇਸ ਵੇਲੇ ਕਹਿੰਦੇ ਮੁੰਡੇ ਬੜੇ ਤਿਆਰ ਤੇ ਬਰ ਤਿਆਰ ਨੇ, ਬਹੁਤ ਹੀ ਵਧੀਆ ਖੇਡ ਦੇ ਮਾਲਕ ਨੇ। ਕਿ ਦਾਤਾ ਦੇਣ ਵਾਲਾ ਦਾਤਾ ਦੇ ਕਿਸੇ ਨੂੰ ਨਹੀਂ ਸੜੀਦਾ, ਉਹਨੇ ਜੋ ਦਿੱਤਾ ਸ਼ੁਕਰਾਨਾ ਬਸ ਕਰੀ ਜਾ, ਸ਼ੁਕਰ ਕਰਿਆ ਕਰੋ ਵਾਹਿਗੁਰੂ ਦਾ। ਨਫੇ ਨੁਕਸਾਨ ਘਾਟੇ ਵਾਧੇ ਔਰ ਇਹ ਜ਼ਿੰਦਗੀ ਨਾਲ ਪਾ ਫਿਰ ਕਬੱਡੀ ਕੀ ਫਾਇਦਾ ਗੋਲਡੀ ਚੰਨੂ ਰੰਗਾ ਚਿੱਟਿਆਂ ਦਾ, ਜਦ ਭਰੀ ਦਿਲਾਂ ਵਿੱਚ ਮੈਲ ਹੋਵੇ। ਸੁਖੀ ਬਹੁਤਾ ਚਿਰ ਨਹੀਂ ਉਹ ਕੀ ਵਿਸ਼ਵਾਸ ਕਰਨਾ ਬੁੱਕਲ ਦੇ ਸੱਪਾਂ ਦਾ, ਜਿੰਨਾ ਸੁੱਟਣਾ ਆਖਰ ਨੂੰ ਜ਼ਹਿਰ ਹੋਵੇ। ਫਿਰ ਜ਼ਿੰਦਗੀ ਦੀ ਬਾਜੀ ਬੰਦਾ ਉਦੋਂ ਹਾਰਦਾ ਜਦੋਂ ਤੇ ਹੱਥ ਗੈਰ ਹੋਵੇ। ਚੰਨੂ ਵਾਲਾ ਗੋਲਡੀ ਵੀ ਕਹਿੰਦੇ ਠੋਕ ਠੋਕ ਲਿਖਦਾ ਹੈ। ਪੈ ਗਈ ਰੇਡ ਹਰਿਆਣੇ ਵਾਲਾ, ਕਰਦੇ ਗੱਲ।
ਲਾਓ ਸਾਹਮਣੇ ਵੇਖਿਆ ਵੀ ਕਬੱਡੀ ਪੈ ਗਈ ਤੇ ਚਾਰ ਤਿਆਰ ਬਰ ਤਿਆਰ ਆ। ਉਧਰਲੇ ਪਾਸੇ ਕਿਤੇ ਉਧਰ ਦਰਵੇਸ਼ ਗਰਾਊਂਡ ਦੇ ਵਿੱਚ ਆ ਗਿਆ, ਮੇਲਾ ਸਫਲ ਹੈ। ਆਓ ਸਾਹਮਣੇ ਵੇਖਣਾ ਕਬੱਡੀ ਪੈਂਦੀ ਆ, ਉਧਰ ਹੁੰਦੀ ਹੋਈ ਕਮਾਲ ਤੇ ਭੱਜ ਭੱਜ ਉਧਰ ਭੱਜ ਭੱਜ ਭੱਜ, ਓ ਬੱਲੇ
ਲਓ ਮੁੰਡੇ ਨੇ ਐ ਘੇਰ ਲਿਆ ਇੱਥੇ ਇੱਥੇ ਆ ਤਾਂ ਐ ਘੇਰ ਲਿਆ ਸੀ ਜਿਵੇਂ ਰਿੱਛੂ। ਚਾਰ ਜਾਫੀ ਗੋਰਿਆ ਹੋ ਨੇੜੇ ਜਾਂ ਛੱਡ ਦੇ ਡਾਕਟਰ ਨੂੰ। ਆਹ ਟੱਕਰ ਸਿਰੇ ਦੀ ਚੱਲਦਾ ਰਾਮਪੁਰ ਦੇ ਹੜਬੇ ਵਾਂਗੂ ਲੱਗਿਆ ਹੋਇਆ ਜ਼ੋਰ। ਬੱਲੇ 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 ਬੱਲੇ।
ਬੱਲੇ ਬੱਲੇ।